ਅ, ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਇਹ ਤਕਰੀਬਨ ਸਾਢੇ ਛੇ ਦੇ ਕਰੀਬ ਟਾਈਮ ਸੀਗਾ। ਇੱਕ ਬ- ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ ਬਾਰਾਂ ਬੋਰ I think, ਤੇ ਉਹਦੇ ਨਾਲ ਇਹਨੇ ਅ, ਪਿੱਛੋਂ ਦੀ ਇਹਨੂੰ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ ਬੰਦੇ ਦੀ। ਇਹ ਬੰਦਾ, ਹਾਂਜੀ ਜੀ, ਬੰਦੇ ਮੋ- ਮੋਟਰਸਾਈਕਲ ਤੇ ਆਇਆ ਸੀਗਾ, ਦੋ ਪੱਚੀ ਛੱਬੀ ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਅਹ, ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ?
ਸਰ, ਪਤਾ ਲੱਗਿਆ ਜੀ ਡੈਥ?
ਹਾਂ, ਇਹ ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਬੰਦਾ, ਇੱਕ ਹੀ ਬੰਦਾ, ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਕੈਨੇਡਾ ਰਹਿੰਦੇ ਪਰਿਵਾਰ ਇਹਨਾਂ ਬੱਚੇ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਹੈ ਸਰ?
I think ਉਹਦੀ ਅਹ, ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨਾਂ ਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਅਹ, ਸ਼ਹਿਰ ਦੇ ਵਿੱਚੋਂ ਜਿਵੇਂ ਅਹ, ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਅਹ, ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਦੇ ਤੇ।
ਸਰ, ਜਿਸ ਤਰ੍ਹਾਂ ਤੇ
ਰਿਟਾਇਰ ਹੋਏ ਨੂੰ ਸਰ ਕਿਵੇਂ ਦੱਸ?
ਨਾ, ਉਹਦੇ ਬਾਰੇ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ ਬਾ- ਜਿਹੜਾ ਬਾਰਾਂ ਬੋਰ ਲੱਗਦਾ ਉਹਦੇ ਚ, ਬਾਰਾਂ ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ
ਦੋ ਫਾਇਰ, ਦੋ ਫਾਇਰ ਕੀਤੇ ਨੇ।
ਦੋਨੋਂ ਹੀ ਉਸ ਤੇ ਲੱਗੀ?
ਹਾਂ, ਦੋਨੋਂ ਵਾਸਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣਾ ਇੱਥੇ ਬੂਥ ਵੀ ਬਣਾਇਆ, ਪੋਲਿੰਗ ਬੂਥ ਵੀ ਬਣਾਇਆ, ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ ਜਿਸ ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਹ ਇਸ ਪੁਆਇੰਟ, ਜਿਸ ਪੁਆਇੰਟ ਤੇ ਖੜੇ, ਇੱਥੇ ਕੋਈ ਬੂਥ ਨਹੀਂ ਹੈਗਾ।
ਜੀ ਟਾਵਰ ਉੱਤੇ ਪਿਆ ਜੀ। ਫੜਿਆ ਜਾਊ ਜੀ ਉਹਦੀ ਦੋਸ਼ੀ?
Definitely will trace it and will nab the accused.
Doctor ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸਾਹਿਲ ਗੁਪਤਾ ਹੈ।
ਇੱਕ ਪੇਸ਼ੈਂਟ ਲੈ ਕੇ ਆਏ ਜੀ, ਕੌਣ ਨੇ ਜੀ, ਕੀ ਘਟਨਾ ਹੋਈ ਹੈਗੀ, ਕੁਝ ਪਤਾ ਲੱਗਿਆ?
ਪੇਸ਼ੈਂਟ ਦਾ ਨਾਮ ਓਮ ਪ੍ਰਕਾਸ਼ ਹੈ। ਇਹ ਡੀਡੀ ਮਿੱਤਲ ਟਾਵਰ ਕੋਲੋਂ ਆਏ ਨੇਗੇ। ਇਹ ਆਉਣ ਤੋਂ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ।
ਹਾਂ, ਡਾਕਟਰ ਸਾਹਿਬ, ਕਾਰਨਾਂ ਦਾ ਪਤਾ ਲੱਗਿਆ ਕੁਛ ਹੈ ਕੀ?
ਪਤਾ ਲੱਗ।
ਕਾਰਨਾਂ ਦਾ ਹਜੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਇੰਜਰੀ ਕੁਛ ਹੈ ਜੀ?
ਇਹਨਾਂ ਦੇ ਚੈਸਟ ਤੇ ਤੇ ਅੱਪਰ ਬੈਕ ਤੇ ਇੰਜਰੀ ਹੈਗੀ ਹੈ, ਦੋਨੋਂ ਸਾਈਡ ਇੰਜਰੀ ਹੈਗੀ।
ਅੱਛਾ, ਠੀਕ ਹੈ ਜੀ। ਕੀ ਲੱਗਦਾ ਮੁੱਢਲੇ ਹਾਲਾਤਾਂ ਤੋਂ ਜੀ?
ਹਜੇ ਕੁਝ ਨਹੀਂ ਕਿਹਾ ਜਾ ਸਕਦਾ।
ਅੱਛਾ, thank you. ਆ ਜਾਓ।